ਪ੍ਰੈਸ ਨੋਟ: ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਦੋ ਕਿਲੋ ਸੱਤ ਸੌ ਛੱਬੀ ਗ੍ਰਾਮ ਅਫੀਮ ਸਮੇਤ ਤਰਵੰਜਾ ਹਜ਼ਾਰ ਡਰੱਗ ਮਨੀ ਤੇ ਕਾਰ ਸਵਿਫਟ ਡਿਜਾਇਰ ਬਰਾਮਦ। ਇੱਕ ਵਿਅਕਤੀ ਨੂੰ ਕਾਬੂ ਕਰਕੇ ਇੱਕ ਹਜ਼ਾਰ ਪੰਜਾਹ ਨਸ਼ੀਲੀਆਂ ਗੋਲੀਆਂ ਸਮੇਤ ਮੋਟਰਸਾਈਕਲ ਕੀਤਾ ਬਰਾਮਦ। ਐਸਐਸਪੀ ਮਾਨਸਾ, ਮਿਤੀ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ। ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਮਾਨਸਾ ਜੀ ਨੇ ਪ੍ਰੈਸ ਨੋਟ ਜਾਰੀ ਕਰਦੇ ਹੋਏ ਦੱਸਿਆ ਹੈ, ਸ਼੍ਰੀ ਗੌਰਵ ਯਾਦਵ ਆਈਪੀਐਸ, ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਅਤੇ ਸ਼੍ਰੀ ਹਰਜੀਤ ਸਿੰਘ I P S, Deputy Inspector General Police, Bathinda Range, Bathinda ਜੀ ਦੀ ਅਗਵਾਈ ਹੇਠ ਮਾਨਸਾ ਪੁਲਿਸ ਵੱਲੋਂ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਦੋ ਕਿਲੋ ਸੱਤ ਸੌ ਛੱਬੀ ਗ੍ਰਾਮ ਅਫੀਮ ਸਮੇਤ ਤਰਵੰਜਾ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਸਵਿਫਟ ਡਿਜ਼ਾਇਰ ਕਾਰ, ਇੱਕ ਹਜ਼ਾਰ ਪੰਜਾਹ ਨਸ਼ੀਲੀਆਂ ਗੋਲੀਆਂ ਸਮੇਤ ਮੋਟਰਸਾਈਕਲ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਸ਼੍ਰੀ ਪ੍ਰਦੀਪ ਸਿੰਧੂ ਪੀਪੀਐਸ, ਕਪਤਾਨ ਪੁਲਿਸ ਮਾਨਸਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਮਿਤੀ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਕਮਲਜੀਤ ਸਿੰਘ ਪੀਪੀਐਸ, ਉਪ ਕਪਤਾਨ ਪੁਲਿਸ ਮਾਨਸਾ ਦੀ ਸੁਪਰਵਿਜ਼ਨ ਤਹਿਤ inspector Balkaur Singh, incharge C I A staff Mansa ਦੀ ਅਗਵਾਈ ਹੇਠ ਸਵਰਨ ਕੌਰ ਨੰਬਰ ਇੱਕ ਸੌ ਅਠਾਹਠ ਮਾਨਸਾ ਵੱਲੋਂ ਸਮੇਤ ਪੁਲਿਸ ਪਾਰਟੀ ਦੌਰਾਨੇ ਗਸ਼ਤ ਬੋਹਾ ਤੋਂ ਪਿੰਡ ਸੈਦੇਵਾਲਾ ਨੂੰ ਜਾ ਰਹੇ ਸੀ ਤਾਂ ਪਿੰਡ ਸੈਦੇਵਾਲਾ ਤੋਂ ਕਰੀਬ ਦੋ ਕਿਲੋਮੀਟਰ ਪਿੱਛੇ ਸੜਕ ਦੇ ਕਿਨਾਰੇ Swift Dzire car number P B ਦਸ F N zero ਚਾਰ ਜ਼ੀਰੋ ਚਾਰ ਖੜ੍ਹੀ ਦਿਖਾਈ ਦਿੱਤੀ। ਜਦੋਂ ਪੁਲਿਸ ਪਾਰਟੀ ਨੇ ਕਾਰ ਪਾਸ ਪੁੱਜ ਕੇ ਦੇਖਿਆ ਤਾਂ ਤਿੰਨ ਸਵਾਰ ਵਿਅਕਤੀ ਜਸਵੰਤ ਸਿੰਘ ਪੁੱਤਰ ਬਖਤੌਰ ਸਿੰਘ, ਸੁਖਵਿੰਦਰ ਸਿੰਘ ਪੁੱਤਰ ਬਖਤੌਰ ਸਿੰਘ ਵਾਸੀਆਂ ਟੋਡਰਪੁਰ, ਕੁਲਵੀਰ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਰੋੜੀ ਕਾਰ ਸਵਿਫਟ ਡਿਜ਼ਾਇਰ ਵਿੱਚ ਬੈਠੇ ਸਨ, ਜਿਨ੍ਹਾਂ ਪਾਸੋਂ ਸਵਿਫਟ ਡਿਜ਼ਾਇਰ ਕਾਰ ਵਿੱਚੋਂ ਦੋ ਕਿਲੋ ਸੱਤ ਸੌ ਛੱਬੀ ਗ੍ਰਾਮ ਅਫੀਮ, ਤਰਵੰਜਾ ਹਜ਼ਾਰ ਰੁਪਏ ਬਰਾਮਦ ਕਰਕੇ ਮੁਕੱਦਮਾ ਨੰਬਰ ਦੋ ਸੌ ਅਠਾਰਾਂ ਮਿਤੀ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਬੋਹਾ ਦਰਜ ਰਜਿਸਟਰ ਕੀਤਾ ਗਿਆ। ਇਸੇ ਤਰ੍ਹਾਂ ਹੀ ਮਿਤੀ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਗੁਰਵਿੰਦਰ ਸਿੰਘ ਪੀਪੀਐਸ, ਉਪ ਕਪਤਾਨ ਪੁਲਿਸ ਮਾਨਸਾ ਦੀ ਸੁਪਰਵਿਜ਼ਨ ਤਹਿਤ ਥਾਣੇ ਭੁਪਿੰਦਰ ਸਿੰਘ ਛੇ ਸੌ ਸੱਤ Mansa, incharge anti narcotic cell Mansa ਦੀ ਅਗਵਾਈ ਹੇਠ ਕਰਮਜੀਤ ਕੌਰ ਛੇ ਸੌ ਅਠਾਨਵੇਂ ਮਾਨਸਾ ਵੱਲੋਂ ਸਮੇਤ ਪੁਲਿਸ ਪਾਰਟੀ ਦੇ ਦੌਰਾਨੇ ਗਸ਼ਤ ਸ਼ਹਿਰ ਵੱਲ ਬੁਢਲਾਡਾ ਤੋਂ ਪਿੰਡ ਕੁਲਾਣਾ ਵੱਲ ਜਾ ਰਹੇ ਸੀ ਤਾਂ ਪਿੰਡ ਕੁਲਾਣਾ ਤੋਂ ਕਰੀਬ ਅੱਧਾ ਕਿਲੋਮੀਟਰ ਪਿੱਛੇ ਪੁੱਜੇ ਤਾਂ ਸਾਹਮਣੇ ਤੋਂ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਰੋਕ ਕੇ ਚੈੱਕ ਕੀਤਾ, ਜਿਸ ਪਰ ਸਵਾਰ ਤੀਰਥ ਸਿੰਘ ਪੁੱਤਰ ਜਗਰੂਪ ਸਿੰਘ ਵਾਸੀ ਬੁਰਜ ਗਿੱਲ ਪਾਸੋਂ ਚੈੱਕ ਕਰਨ ਪਰ ਇੱਕ ਹਜ਼ਾਰ ਪੰਜਾਹ ਨਸ਼ੀਲੀਆਂ ਗੋਲੀਆਂ ਬਰਾਮਦ ਹੋਣ ਪਰ ਮੁਕੱਦਮਾ ਨੰਬਰ ਦੋ ਸੌ ਉਨਤਾਲੀ ਮਿਤੀ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਬਾਈ ਪੱਚੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਸਿਟੀ ਬੁਢਲਾਡਾ ਦਰਜ ਰਜਿਸਟਰ ਕੀਤਾ ਗਿਆ। ਇਨ੍ਹਾਂ ਮੁਕੱਦਮਾਤ ਦੀ ਡੂੰਘਾਈ ਨਾਲ ਤਫ਼ਤੀਸ਼ ਕਰਕੇ ਨਸ਼ੇ ਦੀ ਸਪਲਾਈ ਦੇ ਬੈਕਵਰਡ ਅਤੇ ਫਾਰਵਰਡ ਲਿੰਕਸ ਟਰੇਸ ਕੀਤੇ ਜਾ ਰਹੇ ਹਨ। ਪਰਮਜੀਤ ਦੀ ਖਾਸ ਰਿਪੋਰਟ।
ਸਰ, ਮਾਨਸਾ ਪੁਲਿਸ ਵੱਲੋਂ ਕੀ ਰਿਕਵਰੀ ਕੀਤੀ ਗਈ, ਉਹਦੇ ਬਾਰੇ ਬਰੀਫ ਕਰ ਦਿਓ।
ਇਹ ਜੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਣਯੋਗ ਡੀਜੀਪੀ ਸਾਹਿਬ ਅ, ਦੀ ਨਿਗਰਾਨੀ ਹੇਠ ਜਿਹੜੀ ਨਸ਼ਿਆਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਦੇ ਤਹਿਤ ਮਾਨਸਾ ਪੁਲਿਸ ਨੇ ਦੋ ਵੱਖ-ਵੱਖ ਇਨਸੀਡੈਂਟਸ ਦੇ ਵਿੱਚ ਡਰੱਗਸ ਦੀ ਰਿਕਵਰੀ ਕੀਤੀ ਹੈਗੀ ਹੈ। ਤੋਂ ਪਹਿਲੇ ਕੇਸ ਜਿਹੜਾ ਹੈਗਾ, ਉਹ ਐਫ ਆਈ ਆਰ ਨੰਬਰ ਦੋ ਸੌ ਅਠਾਰਾਂ ਬਟਾ ਪੱਚੀ ਥਾਣਾ ਇਹ ਬੋਹਾ ਦੇ ਏਰੀਆ ਦੇ ਵਿੱਚ ਰਿਕਵਰੀ ਹੋਈ ਸੀ। ਤੋ ਸਾਡੀ ਇਹਦੇ ਵਿੱਚ ਜਿਹੜੀ ਟਿਪ ਸੀਗੀ, ਸਪੈਸ਼ਲ ਬ੍ਰਾਂਚ ਦੀ ਇਨਫੋਰਮੇਸ਼ਨ ਸੀ, ਤੋ ਸੀਆਈਏ ਦੀ ਟੀਮ ਨੇ ਇਹ ਡੀਐਸਪੀ ਸਰਦਾਰ ਕਮਲਜੀਤ ਸਿੰਘ ਦੀ ਹਾਜ਼ਰੀ ਦੇ ਵਿੱਚ ਦੋ ਕਿਲੋ ਸੱਤ ਸੌ ਛੱਬੀ ਗ੍ਰਾਮ ਹੈਰੋਇਨ ਰਿਕਵਰ ਹੋਈ ਇਹਨਾਂ ਤੋਂ, ਅ, ਨਾ ਸੌਰੀ, ਦੋ ਕਿਲੋ ਸੱਤ ਸੌ ਛੱਬੀ ਗ੍ਰਾਮ ਓਪੀਅਮ ਅਫੀਮ ਦੀ ਰਿਕਵਰੀ ਹੈ ਤੇ ਨਾਲ ਇਹਨਾਂ ਦੇ ਤਰਵੰਜਾ ਹਜ਼ਾਰ ਰੁਪਈਆ ਕੈਸ਼ ਮਨੀ ਰਿਕਵਰ ਹੋਈ ਹੈ, ਜਿਹੜੀ ਡਰੱਗ ਮਨੀ ਸੀ। ਤੇ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਇਹ ਤਿੰਨ ਦੋਸ਼ੀ ਸੀਗੇ, ਤੋ ਇਹ ਤਿੰਨਾਂ ਦੇ ਹੀ ਪਹਿਲਾਂ ਮੁਕੱਦਮੇ ਦਰਜ ਹੈ ਜਿਹੜੀ ਤੇ ਔਰ ਉਹਨਾਂ ਚੋਂ ਇੱਕ ਤਾਂ ਪਰੋਲ ਜੰਪਰ ਹੈ ਐਨਡੀਪੀਐਸ ਦੇ ਕੇਸ ਦੇ ਵਿੱਚ, ਜਿਹੜਾ ਸੁਖਵਿੰਦਰ ਸਿੰਘ ਕਾਲਾ, ਤੇ ਦੂਜੇ ਦੋਨਾਂ ਤੇ ਵੀ ਐਨਡੀਪੀਐਸ ਦੇ ਪਰਚੇ ਦਰਜ ਹੈ। ਸੋ ਇਹ ਬੰਦੇ ਸਾਡੇ ਕੋਲ ਰਿਮਾਂਡ 'ਚ ਨੇ ਤੇ ਇਹ ਸੈਦੇਵਾਲ ਬੋਹਾ ਰੋਡ ਦੇ ਉੱਤੇ ਇਹਨਾਂ ਦੀ ਰਿਕਵਰੀ ਹੋਈ ਹੈ। ਇਹਦਾ ਜਿਹੜਾ origin ਹੈ ਇਸ ਡਰੱਗ ਦਾ, ਉਹਦੇ ਕਨੈਕਸ਼ਨ ਝਾਰਖੰਡ ਨਾਲ ਜੁੜ ਰਹੇ ਆ। ਤੋ ਇਹਦੀ ਹਲੇ ਅ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਆਈਪੀ ਡੀ ਆਰ ਵਗੈਰਾ ਦੇ ਐਨਾਲਿਸਿਸ ਕਰਕੇ ਤੋ ਉਹਦੀ ਤੁਹਾਨੂੰ ਡਿਟੇਲਸ ਅੱਗੇ ਅਸੀਂ ਦੱਸ ਦਿਆਂਗੇ, ਜੋ ਵੀ ਸਾਨੂੰ ਮਿਲੂਗਾ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ, ਜਿਹੜੀ ਸਾਨੂੰ ਕੋਈ ਇਹਦੇ ਵਿੱਚ ਮਿਲੂਗੀ ਡਿਟੇਲ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਤਿੰਨੋਂ ਜੀ?
ਇਹ ਤਿੰਨੋਂ ਜੀ, ਇਹਦੇ ਚ ਦੋ ਤਾਂ ਸੀਗੇ ਅ, ਆਪਣਾ ਟੋਡਰਪੁਰ ਅ, ਬੋਹਾ ਦੇ ਤੇ ਇੱਕ ਹੈਗਾ ਵਿਲੇਜ ਰੋੜੀ ਦਾ, ਜਿਹੜੇ ਇਹ ਇਹਦੇ ਚ ਤਿੰਨ ਦੋਸ਼ੀ ਆ। ਤੇ ਜਿਹੜਾ ਦੂਜਾ ਮੁਕੱਦਮਾ ਹੈਗਾ ਦੋ ਸੌ ਉਨਤਾਲੀ ਬਟਾ ਪੱਚੀ ਬਾਈ ਇਕਾਹਠ ਪਚਾਸੀ ਦਾ, ਇਹਦੇ ਵਿੱਚ ਸਾਡੇ ਜਿਹੜੀ ਹੈਗੀ ਆ ਟੀਮ, ਇਹ ਟਿਪ ਵੀ ਐਂਟੀ ਨਾਰਕੋਟਿਕ ਸੈੱਲ ਮਾਨਸਾ ਦੀ ਹੈ ਤੇ ਉਹਨਾਂ ਦੀ ਟੀਮ ਨੇ, ਐਂਟੀ ਨਾਰਕੋਟਿਕ ਸੈੱਲ ਮਾਨਸਾ ਨੇ ਰਿਕਵਰੀ ਕੀਤੀ। ਇਹਦੇ ਡੀਐਸਪੀ ਐਨਡੀਪੀਐਸ ਸਾਡੇ ਜਿਹੜੇ ਮਾਨਸਾ ਹੈਗੇ ਸਰਦਾਰ ਗੁਰਬਿੰਦਰ ਸਿੰਘ, ਤੋਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀ ਹੋਈ ਹੈ। ਤਾਂ ਦਸ ਸੌ ਪੰਜਾਹ ਟੈਬਲੇਟਸ ਐਲਪਾਜ਼ੋਲਮ ਦੀਆਂ, ਸੱਤਰ ਪੱਤੇ ਸੀਗੇ, ਮਤਲਬ ਪੰਦਰਾਂ ਗੋਲੀਆਂ ਹਰੇਕ ਪੱਤੇ ਦੇ ਵਿੱਚ। ਇਹ ਥਾਣਾ ਬੁਢਲਾਡਾ ਦੇ ਏਰੀਆ 'ਚ ਹੋਈ ਹੈ। ਇਹ ਦੋਸ਼ੀ ਤੀਰਥ ਸਿੰਘ, ਇਹ ਬੁਰਜ ਗਿੱਲ ਦਾ ਰਹਿਣ ਵਾਲਾ ਜੀ। ਤੋ ਇਹ ਮੋਟਰਸਾਈਕਲ ਤੇ ਸੀਗਾ, ਹੀਰੋ ਹੋਂਡਾ ਸਪਲੈਂਡਰ ਤੇ, ਤੇ ਇਹ ਵੀ ਰਿਮਾਂਡ 'ਚ ਹੈ। ਇਹਦੇ ਵੀ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ, ਉਹ ਅਸੀਂ ਦੇਖ ਰਹੇ ਹਾਂ। ਅੱਗੇ ਜੋ ਸਾਨੂੰ ਰਿਵੀਲ ਹੋਊਗੀਆਂ ਡਿਟੇਲਸ, ਅਸੀਂ ਮੀਡੀਆ ਨਾਲ ਸ਼ੇਅਰ ਕਰਾਂਗੇ।
ਇੱਥੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹਦੀ ਲੈ ਰਹੇ ਆ ਜੀ ਡਿਟੇਲਸ ਹਲੇ ਇਹ ਸੈਕੰਡ ਵਾਲੇ ਦੀ। ਜਿਹੜੇ ਪਹਿਲੇ ਪਰਚੇ ਦੇ ਤਿੰਨੇ ਅਕਿਊਜ਼ਡ ਆ, ਉਹ ਤਿੰਨੇ ਡਰੱਗ ਦੇ ਕੇਸਿਸ 'ਚ ਆਲਰੇਡੀ ਬੁੱਕਡ ਨੇ।
ਉਹਨਾਂ ਤੋਂ ਸਰ ਕੁਝ ਪਤਾ ਲੱਗਿਆ ਕਿੱਥੋਂ ਕਿੱਥੇ ਲਿਜਾ ਰਹੇ ਸੀ, ਕਿੱਥੋਂ ਲਿਆ ਕੇ ਕਿੱਥੇ ਲੈ ਜਾਂਦੇ?
ਹਾਂ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਝਾਰਖੰਡ ਤੋਂ origin ਜਿਹੜਾ ਹੈਗਾ ਤਾਰਾਂ ਜੁੜ ਰਹੀਆਂ ਜੀ। ਤਾਂ ਬਾਕੀ ਜਿਹੜਾ ਹੈਗਾ ਡਿਟੇਲ ਐਨਾਲਿਸਿਸ ਰਿਪੋਰਟ ਤੋਂ ਬਾਅਦ ਹੀ ਅ, ਕੋਈ ਅਸੀਂ ਅ, ਦੱਸ ਪਾਵਾਂਗੇ, ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।